ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਮੇਰੇ ਭਰਾ ਸਾਰੇ ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? ਸੋ ਲਾਈਵ ਹੋਏ ਆ, ਪਹਿਲੇ ਦਰਸ਼ਕ ਸਾਡੇ ਨਾਲ ਜੁੜ ਜਾਣ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੁਛ ਹੀ ਸਮਾਂ ਰਹਿ ਗਿਆ ਹੁਣ ਜਿਹੜੀਆਂ ਵੋਟਾਂ ਲੋਕਾਂ ਨੇ ਪਾਣੀਆਂ ਆ। ਸੋ ਇਸ ਕਰਕੇ ਲਾਈਵ ਹੋਏ ਆ, ਜ਼ਰੂਰੀ ਗੱਲ ਹੈ ਤੇ ਸਾਰੇ ਇਲਾਕਿਆਂ ਦੀ ਗੱਲ ਹੈ ਤੇ ਉਹ ਕੌਂਸਲਰਾਂ ਦੀ ਵੀ ਵਿੱਚ ਹੀ ਗੱਲ ਹੈ। ਸੋ ਪਹਿਲੇ ਜਿਹੜੇ ਆ ਲੋਕੀ ਸਾਰੇ ਆ ਜਾਣ ਇੱਕ ਵਾਰੀ ਲਾਈਵ ਦੇ ਵਿੱਚ, ਜਿਸ ਤਰ੍ਹਾਂ ਸਾਰੇ ਜੁੜਦੇ ਪਏ ਆ। ਸੋ ਸਾਰੇ ਲੋਕਾਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫੇਰ ਦੱਸ ਦੇਵਾਂ ਕਿ ਜਿਸ ਤਰ੍ਹਾਂ ਵੋਟਾਂ ਦਾ ਸਮੇਂ ਆ ਗਿਆ, ਸੋ ਜ਼ਰੂਰੀ ਗੱਲ ਲੱਗਾ, ਤੁਹਾਡੇ ਕੌਂਸਲਰਾਂ ਦੇ ਬਾਰੇ ਵੀ ਦੱਸਣ ਲੱਗਾ ਤੇ ਵੈਸੇ ਵੀ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਸੋ ਲੋਕੀ ਜਿਹੜੇ ਆ ਹੁਣ ਜੁੜਨੇ ਸ਼ੁਰੂ ਹੋ ਗਏ ਆ। ਸੋ ਮੁੱਦੇ ਦੇ ਉੱਤੇ ਆਉਂਦੇ ਆ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਹੁਣ ਕੱਲ੍ਹ ਜਿਹੜੀਆਂ ਵਾ ਵੋਟਾਂ ਪੈਣੀਆਂ। ਸੋ ਇੱਕ ਵਾਰੀ ਸਾਰੇ ਆਪਾਂ ਗੱਲ ਕਰ ਲਈਏ ਆਪਸ ਦੇ ਵਿੱਚ, ਕਿਉਂਕਿ ਲਗਾਤਾਰ ਅਸੀਂ ਫੀਲਡ ਦੇ ਵਿੱਚ ਘੁੰਮਦੇ ਹਾਂ ਤੇ ਸਾਨੂੰ ਚੀਜ਼ਾਂ ਵੀ ਸਾਰੀਆਂ ਦਿਖਦੀਆਂ ਵਾ। ਜੇ ਕੁਝ ਸਮੇਂ ਪਹਿਲੇ ਦੀ ਜੇ ਗੱਲ ਕਰੀਏ ਤੇ ਉਸ ਟਾਈਮ ਕੀ ਸੀਗਾ ਕਿ ਇੱਕ ਹਵਾ ਚੱਲੀ ਸੀਗੀ ਆਮ ਆਦਮੀ ਪਾਰਟੀ ਦੀ। ਸੋ ਆਮ ਆਦਮੀ ਪਾਰਟੀ ਜਿੱਤੀ ਵੀ ਹੈ। ਉਸ ਤੋਂ ਬਾਅਦ ਕਈਆਂ ਦੇ ਦਿਲ ਦੇ ਵਿੱਚ ਰੋਸ਼ ਵੀ ਸੀਗਾ ਕਿ ਨਹੀਂ ਵੀ ਇਹ ਸਰਕਾਰ ਅੱਛੀ ਨਹੀਂ ਹੈ ਜਾਂ ਮਾੜੀ ਹੈ ਜਾਂ ਚੰਗੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਸਾਰੇ ਕਰਦੇ ਰਹੇ। ਸੋ ਅੱਜ ਮੈਂ ਬੜੀ ਸਿੰਪਲ ਜਿਹੀ ਜਿਹੜੀ ਸਾਰੀ ਤੁਹਾਡੇ ਨਾਲ ਗੱਲ ਜਿਹੜੀ ਹੁਣ ਸਾਂਝੀ ਕਰਨ ਲੱਗਾ ਕਿ ਇਸ ਵਾਰੀ ਜਿਹੜਾ ਕੀ ਹੋਇਆ, ਇਸ ਵਾਰੀ ਲੋਕਾਂ ਨੇ ਸੋਚਿਆ ਸੀਗਾ ਕਿ ਸਾਡੇ ਜਿਹੜੇ ਇਲਾਕੇ ਦੇ ਵਿੱਚ ਕੰਮ ਹੋਏ ਆ ਜਾਂ ਨਹੀਂ ਹੋਏ, ਵੀ ਵੋਟਾਂ ਦੇ ਜ਼ਰੀਏ ਅਸੀਂ ਜਿਹੜੀ ਆ ਸਾਰੀ ਗੱਲ ਕਰਾਂਗੇ। ਪਰ ਜਿਹੜੀ ਹੁਣ ਰਾਜਨੀਤੀ ਇੰਨੀ ਕੁ ਜ਼ਿਆਦਾ ਗੰਦੀ ਹੋ ਚੁੱਕੀ ਹੈ, ਜੇ ਗੱਲ ਕਰੀਏ ਅਸੀਂ ਹੁਣ ਕਾਂਗਰਸ ਪਾਰਟੀ ਦੀ ਜੇ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਹਿਲੇ ਲਿਸਟਾਂ ਕੁਝ ਸੀਗੀਆਂ, ਬਾਅਦ 'ਚ ਚੇਂਜ ਕਰ ਦਿੱਤੀਆਂ ਗਈਆਂ। ਪਰ ਹੈਰਾਨਗੀ ਵਾਲੀ ਤਾਂ ਗੱਲ ਇਹ ਹੈ ਕਿ ਇਸ ਵਾਰੀ ਜਿਹੜੀ ਸਰਕਾਰਾਂ ਨੇ ਜਿਹੜੀ ਇਹ ਚੀਜ਼ ਕੀਤੀ ਹੈ, ਬੜੀ ਹੈਰਾਨ ਵਾਲੀ ਕੀਤੀ ਹੈ। ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਸਭ ਤੋਂ ਵੱਡੀ ਗੱਲ ਹੈ ਕਿ ਐਤਕੀ ਜਲੰਧਰ ਸ਼ਹਿਰ ਦੇ ਵਿੱਚ ਜਿਹੜੀਆਂ ਕੁਝ ਪਾਰਟੀਆਂ ਨੇ ਜਿਹੜੀਆਂ ਟਿਕਟਾਂ ਵੰਡੀਆਂ, ਉਹ ਟਿਕਟਾਂ ਕਿਸੇ ਗੈਂਗਸਟਰ ਨੂੰ ਦਿੱਤੀਆਂ ਗਈਆਂ ਜਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਸਾਥੀ ਨੂੰ ਦਿੱਤੀਆਂ ਗਈਆਂ, ਕਈਆਂ ਦੀਆਂ ਘਰ ਵਾਲੀਆਂ ਨੂੰ ਟਿਕਟਾਂ ਦੇ ਦਿੱਤੀਆਂ ਗਈਆਂ। ਸੋ ਐਤਕੀ ਮੈਂ ਕਹਿੰਦਾ ਕਿ ਜਿੰਨੇ ਵੀ ਤੁਸੀਂ ਸਾਰੇ ਲੋਕ ਹੈਗੇ, ਸਾਰਿਆਂ ਨੇ ਵੋਟ ਪਾਣੀ ਹੈ। ਕੱਟੜਪੰਥੀ ਦੇ ਵਿੱਚ ਕੋਈ ਵੀ ਵੋਟ ਨਾ ਪਾਓ। ਜਿੱਦਾਂ ਅਸੀਂ ਕਹਿੰਦੇ ਹਾਂ ਕਿ ਨਹੀਂ ਨਹੀਂ ਜੀ, ਅਸੀਂ ਕਾਂਗਰਸੀ ਹਾਂ ਜੀ, ਅਸੀਂ ਆਹ ਸਰਕਾਰ ਤੋਂ ਬਿਲੋਂਗ ਕਰਦੇ ਹਾਂ ਜੀ, ਅਸੀਂ ਬੀਜੇਪੀ ਤੋਂ ਕਰਦੇ ਹਾਂ, ਕਿਸੇ ਵੀ ਅਦਰ ਸਰਕਾਰ, ਕੋਈ ਵੀ ਪਾਰਟੀ ਹੋਵੇ, ਕੱਟੜਪੰਥੀ ਜਿਹੜੀ ਆ ਉਹ ਧਰਮ ਦੇ ਵਿੱਚ ਵੀ ਮਾੜੀ ਹੈ ਤੇ ਵੋਟਾਂ ਦੇ ਵਿੱਚ ਵੀ ਮਾੜੀ ਹੈ। ਆਹ ਦੋਨੋਂ ਚੀਜ਼ਾਂ ਜਿਹੜੀਆਂ ਸਾਨੂੰ ਕੱਟੜਪੰਥੀ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਸੋ ਇਸ ਕਰਕੇ ਇਸ ਵਾਰੀ ਬੇਨਤੀ ਹੈ ਕਿ ਕੋਈ ਵੀ ਇਹ ਨਾ ਸੋਚੇ ਕਿ ਮੈਂ ਇਸ ਪਾਰਟੀ ਤੋਂ ਹਾਂ ਤੇ ਮੈਂ ਇਹਨੂੰ ਹੀ ਵੋਟ ਪਾਣੀ, ਚਾਹੇ ਕੋਈ ਵੀ ਖੜਾ ਹੋਵੇ। ਕਿਉਂਕਿ ਹੁਣ ਪਹਿਲੇ ਜਿਹੜਾ ਸਮਾਂ ਹੁੰਦਾ ਸੀਗਾ, ਉਦੋਂ ਹੁੰਦਾ ਸੀਗਾ ਕਿ ਲੋਕੀ ਕਹਿੰਦੇ ਸੀ ਪਾਰਟੀ ਪਿੱਛੇ ਜਾਨ ਤੱਕ ਦੇ ਦਾਂਗੇ, ਪਰ ਪਾਰਟੀ ਨਹੀਂ ਛੱਡਣੀ। ਪਰ ਹੁਣ ਦਾ ਜਿਹੜਾ ਸਮਾਂ ਆ, ਉਹਦੇ ਵਿੱਚ ਲੋਕੀ ਸਵੇਰੇ ਕੋਈ ਪਾਰਟੀ 'ਚ ਹੁੰਦੇ ਆ, ਸ਼ਾਮੀ ਕੋਈ ਪਾਰਟੀ 'ਚ ਆ, ਰਾਤੀ ਕਿਸੇ ਹੋਰ ਪਾਰਟੀ 'ਚ, ਸਵੇਰੇ ਉੱਠਣ ਤੋਂ ਪਹਿਲੇ ਕਿਸੇ ਹੋਰ ਪਾਰਟੀ ਦੇ ਵਿੱਚ ਆ। ਇੱਥੇ ਤਾਂ ਕਹਿੰਦੇ ਕਿ ਹੁਣ ਜਲੰਧਰ ਸ਼ਹਿਰ ਦੇ ਵਿੱਚ ਵੀ ਇੰਨਾ ਜ਼ਿਆਦਾ ਹੇਰ-ਫੇਰ ਹੋ ਗਿਆ, ਇੰਨੀਆਂ ਪਾਰਟੀਆਂ ਬਦਲ ਹੋ ਗਈਆਂ ਕਿ ਲੋਕੀ ਜਦੋਂ ਹੁਣ ਫੋਨ ਉਹਨਾਂ ਦੇ ਨਿਆਣੇ ਵੀ ਕਰਦੇ ਆ ਕਿ ਮੇਰਾ ਡੈਡੀ ਇਸ ਦਫ਼ਤਰ ਦੇ ਵਿੱਚ ਆ, ਕਹਿੰਦਾ ਨਹੀਂ, ਉਹਨੇ ਪਾਰਟੀ ਬਦਲ ਲਈ, ਤੁਸੀਂ ਦੂਜੇ ਦਫ਼ਤਰ ਦੇ ਵਿੱਚ ਫੋਨ ਕਰ ਲਓ। ਸੋ ਇਹ ਚੀਜ਼ਾਂ ਜਿਹੜੀਆਂ ਵਾ ਬਹੁਤ ਹੋ ਚੁੱਕੀਆਂ। ਇਸ ਕਰਕੇ ਇਸ ਵਾਰੀ ਚਿਹਰਾ ਜ਼ਰੂਰ ਦੇਖਿਓ ਕਿ ਕਿਹੜਾ ਚਿਹਰਾ ਆ ਜਿਹੜਾ ਸਾਡੇ ਇਲਾਕੇ ਦਾ ਜਿਹੜਾ ਸੁਧਾਰ ਕਰਾ ਸਕਦਾ ਆ। ਸੋ ਉਸ ਚਿਹਰੇ ਨੂੰ ਵੋਟ ਪਾਈਓ, ਬੇਸ਼ੱਕ ਉਹ ਕਿਸੇ ਵੀ ਸਰਕਾਰ ਦਾ ਹੋਵੇ, ਤੁਹਾਨੂੰ ਉਹ ਸਰਕਾਰ ਪਸੰਦ ਹੋਵੇ ਚਾਹੇ ਨਾ ਹੋਵੇ। ਕਿਉਂਕਿ ਗਰਾਊਂਡ ਲੈਵਲ ਦੀ ਜੇ ਗੱਲ ਕਰੀਏ, ਕੌਂਸਲਰ ਦਾ ਜਿਹੜਾ ਕੰਮ ਹੁੰਦਾ, ਅਸਲ ਦੇ ਵਿੱਚ ਜਿਹੜੀ ਐਮਐਲਏ ਨੂੰ ਵੋਟਾਂ ਵੀ ਕੌਂਸਲਰ ਹੀ ਪਾਉਂਦਾ ਹੈ। ਜੇ ਉਹਨੇ ਆਪਣੇ ਇਲਾਕਿਆਂ ਦੇ ਵਿੱਚ ਕੰਮ ਕੀਤੇ ਹੋਣਗੇ ਤਾਂ ਹੀ ਤੁਸੀਂ ਉਹ ਐਮਐਲਏ ਜਿੱਤ ਜਾਓਗੇ।
ਸੋ ਇਸ ਕਰਕੇ ਇਸ ਵਾਰੀ ਆਹ ਚੀਜ਼ ਨਾ ਦੇਖਿਓ ਕਿ ਮੈਂ ਇਸ ਪਾਰਟੀ ਦੇ ਵਿੱਚੋਂ ਨਹੀਂ ਹੈਗਾ ਤੇ ਮੈਂ ਇਸ ਪਾਰਟੀ ਨੂੰ ਵੋਟ ਨਹੀਂ ਪਾਣੀ, ਕਿਉਂਕਿ ਜਿਹੜੀ ਪਾਰਟੀ ਤੁਸੀਂ ਬਿਲੋਂਗ ਕਰਦੇ ਹੋ, ਹੋ ਸਕਦਾ ਕਿ ਉਸ ਪਾਰਟੀ ਦੇ ਵਿੱਚ ਜਿਹੜੀ ਕਿਸੇ ਤੁਹਾਡੇ ਇਲਾਕੇ ਜਿਹੜੇ ਕੌਂਸਲਰ ਨੂੰ ਜਿਹੜੀ ਵੋਟ ਵਗੈਰਾ ਦਿੱਤੀ ਹੋਵੇ, ਆਪਣੇ ਇੱਥੇ ਚੋਣ ਨਿਸ਼ਾਨ ਜਿਹੜਾ ਦਿੱਤਾ ਹੋਵੇ, ਉੱਥੇ ਖੜ੍ਹਾ ਹੋਵੇ। ਸੋ ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਬੰਦਾ ਹੁਣ ਜਿਹੜੇ ਲੋਕਾਂ ਨੂੰ ਟਿਕਟਾਂ ਵੰਡ ਹੋਈਆਂ, ਸਾਰੇ ਦੇ ਉੱਤੇ, ਕਈਆਂ ਦੇ ਉੱਤੇ ਕਲੰਦਰੇ ਕੱਟੇ ਪਏ ਆ। ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲੈਂਦਾ, ਕਿਉਂਕਿ ਸਾਰੇ ਇਲਾਕੇ ਦੇ ਵਿੱਚ ਆ ਤਾਂ ਸਾਰਿਆਂ ਨੂੰ ਪਤਾ ਕੌਣ ਕਿੱਥੋਂ ਕਿੱਥੋਂ ਖੜ੍ਹਾ ਹੋਇਆ, ਕਿੱਥੋਂ ਕਿੱਥੋਂ ਨਹੀਂ ਖੜ੍ਹਾ ਹੋਇਆ। ਸੋ ਕਈਆਂ ਦੇ ਉੱਤੇ ਕਲੰਦਰੇ ਕੱਟੇ ਆ, ਉਹ ਆਪ ਟਿਕਟ ਨਹੀਂ ਲੈ ਪਾਏ, ਉਹਨਾਂ ਦੀ ਘਰ ਵਾਲੀ ਨੂੰ ਖੜ੍ਹਾ ਕਰਤਾ, ਕਈਆਂ ਨੂੰ ਆਪ ਟਿਕਟ ਦੇ ਦਿੱਤੀ, ਕਿਸੇ ਦੇ ਰਿਸ਼ਤੇਦਾਰਾਂ ਨੂੰ ਖੜ੍ਹਾ ਕਰਤਾ। ਸੋ ਆਹ ਜਿਹੜੀਆਂ ਚੀਜ਼ਾਂ ਜਲੰਧਰ ਦੇ ਵਿੱਚ ਬਹੁਤ ਹੋ ਗਈਆਂ। ਸੋ ਇਸ ਕਰਕੇ ਇਸ ਵਾਰੀ ਬਿਲਕੁਲ ਸੋਚ ਸਮਝ ਕੇ ਵੋਟ ਪਲੀਜ਼ ਪਾਇਓ ਸਾਰੇ, ਕਿਉਂਕਿ ਪੰਜਾਬ ਦਾ ਜਿਹੜਾ ਆ ਇੰਨਾ ਕੁ ਜ਼ਿਆਦਾ ਨਹੀਂ ਤੇ ਬੇੜਾ ਗਰਕ ਹੋ ਜਾਏਗਾ। ਇਸ ਸਮੇਂ ਦੀ ਜੇ ਗੱਲ ਕਰੀਏ ਕਿ 9ਵੀਂ ਕਲਾਸ ਦਾ ਮੁੰਡਾ, 9ਵੀਂ ਕਲਾਸ ਦਾ ਮੁੰਡਾ ਡੱਬ ਦੇ ਵਿੱਚ ਦੇਸੀ ਕੱਟਾ ਲਾ ਕੇ ਘੁੰਮਦਾ ਪਿਆ। ਜਲੰਧਰ ਸ਼ਹਿਰ ਦੇ ਇੰਨੇ ਕੁ ਜ਼ਿਆਦਾ ਹਾਲਾਤ ਜਿਹੜੇ ਆ ਉਹ ਮਾੜੇ ਹੋ ਚੁੱਕੇ ਆ। ਬਥੇਰੀਆਂ ਸਰਕਾਰਾਂ ਨੇ ਵਾਅਦੇ ਕੀਤੇ ਸੀਗੇ ਕਿ ਨਸ਼ਾ ਖਤਮ ਕਰ ਦਾਂਗੇ, ਸਭ ਕੁਝ ਕਰ ਦਾਂਗੇ, ਪਰ ਜਿਹੜਾ ਮਾਹੌਲ ਆ ਸਿਰਫ ਖਰਾਬ ਹੋਇਆ, ਹੋਰ ਕੁਝ ਨਹੀਂ ਹੋਇਆ। ਤੇ ਹੁਣ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਵਾ, ਜੇ ਉਹ ਜਿੱਤਦੇ ਆ ਤੇ ਮਾਹੌਲ ਹੋਰ ਜ਼ਿਆਦਾ ਖਰਾਬ ਹੋ ਜਾਊਗਾ। ਸੋ ਜੇ ਤੁਹਾਡੇ ਇਲਾਕੇ ਦੇ ਵਿੱਚ ਕੋਈ ਆਜ਼ਾਦ, ਜਿਹੜਾ ਆਜ਼ਾਦ ਉਮੀਦਵਾਰ ਵੀ ਖੜ੍ਹਾ ਹੋਇਆ ਨਾ, ਜਿਹਦੇ ਪਿੱਛੇ ਅਸੀਂ ਕਹਿੰਦੇ ਕੁਝ ਵੀ ਨਹੀਂ ਹੈਗਾ, ਪਰ ਉਹ ਬੰਦਾ ਵਧੀਆ, ਉਹਦੀ ਛਵੀ ਵਧੀਆ, ਉੱਤੇ ਕੋਈ ਅਪਰਾਧਿਕ ਮਾਮਲੇ ਕੁਝ ਦਰਜ ਨਹੀਂ ਹੈਗੇ, ਸੋ ਪਲੀਜ਼ ਉਹਨੂੰ ਹੀ ਵੋਟ ਪਾ ਕੇ ਜਿਤਾ ਦਿਓ, ਕਿਉਂਕਿ ਅੱਗੇ ਬਦਲਾਅ ਦੇ ਚੱਕਰ ਦੇ ਵਿੱਚ ਬਹੁਤ ਬਦਲਾਅ ਹੋ ਗਿਆ। ਸੋ ਇਸ ਕਰਕੇ ਹੁਣ ਜਿਹੜੀਆਂ ਵਾ ਇਹ ਚੀਜ਼ਾਂ ਥੋੜ੍ਹੀਆਂ ਜੇ ਬੰਦ ਹੋ ਜਾਣ ਤੇ ਸਭ ਤੋਂ ਬੈਟਰ ਆ। ਬਾਕੀ ਤੁਸੀਂ ਸਾਰੇ ਸਿਆਣੇ ਹੋ, ਫੀਲਡ ਦੇ ਵਿੱਚ ਸਾਰੇ ਹੀ ਘੁੰਮਦੇ ਆ, ਸਾਰਿਆਂ ਨੂੰ ਆਪਣੇ ਪਰਿਵਾਰ ਦੇ ਨਾਲ ਪਿਆਰ ਆ। ਹਰ ਕੋਈ ਬੰਦਾ ਚਾਹੁੰਦਾ ਆ ਕਿ ਮੈਂ ਤਰੱਕੀ ਕਰਾਂ, ਮੇਰਾ ਪਰਿਵਾਰ ਤਰੱਕੀ ਕਰੇ, ਠੀਕ ਹੈ ਕਿ ਨਹੀਂ, ਦੇਸ਼ ਤਰੱਕੀ ਕਰੇ। ਉਹ ਉਦੋਂ ਹੀ ਸਾਰੀਆਂ ਇਹ ਚੀਜ਼ਾਂ ਹੋਣੀਆਂ ਜਦੋਂ ਅਸੀਂ ਹੁਣ ਖੁਦ ਜਿਹੜੀਆਂ ਆਹ ਚੀਜ਼ਾਂ ਸਮਝਣੀਆਂ ਸ਼ੁਰੂ ਕਰਾਂਗੇ। ਸੋ ਫਿਰ ਇੱਕ ਵਾਰੀ ਮੈਂ ਸਾਰਿਆਂ ਨੂੰ ਇਸ ਕਰਕੇ ਬੇਨਤੀ ਕਰ ਰਿਹਾ ਕਿ ਵੋਟ ਪਾਉਣ ਦੇ ਵੇਲੇ ਇਹ ਚੀਜ਼ ਨਾ ਦੇਖਿਓ ਇਸ ਵਾਰੀ ਕਿ ਅਸੀਂ ਕੱਟੜ ਆ ਜੀ, ਅਸੀਂ ਇਹਨੂੰ ਹੀ ਵੋਟ ਪਾਣੀ ਹੈ, ਬੇਸ਼ੱਕ ਉਹਨੇ ਚੋਰ ਹੀ ਖੜ੍ਹਾ ਕੀਤਾ ਹੋਵੇ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਮੇਰੀ ਆਪਣੇ ਵੱਲੋਂ, ਮੈਂ ਇਹ ਨਹੀਂ ਕਹਿੰਦਾ ਕਿ ਚੈਨਲ ਵੱਲੋਂ, ਮੈਂ ਆਪਣੀ ਪਰਸਨਲ ਗੱਲ ਕਰਦਾ ਵੈਸੇ ਮੈਂ ਆਪਣੇ, ਕਿਉਂਕਿ ਆਜ਼ਾਦ ਦੇਸ਼ ਆ, ਸੋ ਡੈਮੋਕ੍ਰੇਸੀ ਅਸੀਂ ਬੋਲ ਸਕਦੇ ਹਾਂ, ਕੋਈ ਵੀ ਬੰਦਾ ਕੁਛ ਵੀ ਬੋਲ ਸਕਦਾ ਵਾ, ਇੱਥੇ ਕਿਸੇ ਦੇ ਉੱਤੇ ਕੋਈ ਪਾਬੰਦੀ ਨਹੀਂ ਹੈਗੀ। ਇਸ ਕਰਕੇ ਮੈਂ ਆਪਣੀ ਪਰਸਨਲ ਥਿੰਕਿੰਗ ਤੁਹਾਨੂੰ ਦੱਸਦਾ ਪਿਆ ਵਾਂ ਕਿ ਕੋਈ ਵੀ ਸਰਕਾਰ ਹੋਵੇ, ਸਾਨੂੰ ਕਿਸੇ ਸਰਕਾਰ ਤੋਂ ਕੋਈ ਹੁਣ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ, ਨਾ ਸਾਨੂੰ ਕੱਟੜਪੰਥੀ ਰੱਖਣੀ ਚਾਹੀਦੀ ਹੈ। ਜਿਹੜਾ ਵਿਅਕਤੀ ਇੱਕ ਵਧੀਆ ਖੜ੍ਹਾ ਆ, ਕਿਸੇ ਉੱਤੇ ਕੋਈ ਅਪਰਾਧਿਕ ਮਾਮਲੇ ਦਰਜ ਨਹੀਂ, ਉਹਦਾ ਨੇਚਰ ਵੀ ਬਹੁਤ ਵਧੀਆ ਆ, ਸੋ ਉਹਨੂੰ ਹੀ ਵੋਟ ਪਾਇਓ। ਕਿਉਂਕਿ ਜਿਹੜੇ ਤਾਂ ਕਰਪਟ ਆ, ਉਹਨਾਂ ਨੇ ਅੱਜ ਤੁਹਾਡੇ ਨਾਲ ਮਿੱਠੀਆਂ ਗੱਲਾਂ ਕਰਨੀਆਂ, ਜੀ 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 ਕਹਿ ਕੇ ਗੱਲ ਕਰਨੀ, ਪਰ ਉਸ ਚੀਜ਼ ਦਾ ਜਿਹੜਾ ਆ ਕੋਈ ਵੀ ਫਾਇਦਾ ਨਹੀਂ, ਕਿਉਂਕਿ ਅੱਜ ਦੀ ਜੀ ਹੋਏਗੀ, ਉਸ ਤੋਂ ਬਾਅਦ ਜਿਹੜੀ ਆਹ ਜੀ ਜੂ ਕੁਛ ਨਹੀਂ ਹੋਏਗੀ, ਉਸ ਤੋਂ ਬਾਅਦ ਸਿਰਫ ਜਲੂਸ ਹੀ ਕੱਢਣਾ ਹੋਣਾ ਤੁਹਾਡਾ, ਨਾ ਤੁਹਾਡਾ ਕੋਈ ਕੰਮ ਕਰਨਾ ਹੈ ਤੇ ਨਾ ਕੁਛ, ਨਾ ਹੀ ਤੁਸੀਂ ਅੱਗੇ ਬੋਲ ਸਕਦੇ ਹੋ, ਕਿਉਂਕਿ ਹਰ ਕੋਈ ਬੰਦਾ ਕਹਿੰਦਾ ਯਾਰ ਮੈਂ ਕਿਸੇ ਦੇ ਮੂੰਹ ਲੱਗ ਕੇ ਲੜਾਈ ਕਾਹਤੋਂ ਮੋਲ ਲੈਣੀ, ਮੈਂ ਆਪਣਾ ਪਰਿਵਾਰ ਦੇਖਣਾ, ਮੈਂ ਕੰਮ ਕਰਨਾ ਹੈ। ਸੋ ਇਸ ਕਰਕੇ ਤੁਹਾਨੂੰ ਦਿਲੋਂ ਮੈਂ ਇਹ ਚੀਜ਼ ਕਹਿ ਰਿਹਾ ਕਿ ਇਸ ਵਾਰੀ ਕੱਟੜਪੰਥੀ ਜਿਹੜੀ ਹੈ ਬਿਲਕੁਲ ਵੀ ਨਾ ਦੇਖਿਓ। ਜਿਹੜਾ ਬੰਦਾ ਸਾਫ਼ ਛਵੀ ਵਾਲਾ, ਬੇਸ਼ੱਕ ਉਹ ਕਿਸੇ ਵੀ ਸਰਕਾਰ ਦਾ ਹੋਵੇ, ਉਹਨੂੰ ਹੀ ਵੋਟ ਜ਼ਰੂਰ ਪਾਇਓ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਸਾਰੇ ਹੀ ਚੋਰ ਖੜ੍ਹੇ ਆ, ਕਿਉਂਕਿ ਹੋ ਵੀ ਇਹੀ ਚੀਜ਼ਾਂ ਰਹੀਆਂ, ਜੇ ਤੁਹਾਨੂੰ ਲੱਗਦਾ ਸਾਰੇ ਡਿਫਾਲਟਰ ਖੜ੍ਹੇ ਆ, ਤੇ ਇੱਕ ਹੋਰ ਬਟਨ ਵੀ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ, ਤੁਸੀਂ ਵੋਟ ਜ਼ਰੂਰ ਪਾਇਓ ਜਾ ਕੇ, ਤੁਸੀਂ ਉਹ ਬਟਨ ਦਬਾਇਓ ਜਿਹਦੇ ਵਿੱਚ ਸਾਰਿਆਂ ਦੀ ਇੱਕ ਇੱਕ ਵੋਟ ਕੱਟ ਹੋ ਜਾਂਦੀ ਹੈ। ਤੇ ਜੇ ਸਾਰੇ ਲੋਕਾਂ ਨੇ ਆਹੀ ਚੀਜ਼ ਕਰ ਦਿੱਤੀ ਤੇ ਇਲੈਕਸ਼ਨ ਵੀ ਜਿਹੜਾ ਆ ਤੁਹਾਡੇ ਏਰੀਆ ਦਾ ਦੁਬਾਰਾ ਹੋਏਗਾ।
ਸੋ ਸਰਕਾਰ ਨੇ ਸਾਰਾ ਕੁਝ ਦਿੱਤਾ ਆ, ਬਸ ਅਸੀਂ ਉਹ ਚੀਜ਼ ਵਰਤਦੇ ਨਹੀਂ ਪਏ, ਸਾਨੂੰ ਵਰਤਣੀ ਚਾਹੀਦੀ ਹੈ। ਇਹ ਨਾ ਸੋਚੋ ਕਿ ਸਾਨੂੰ ਕੋਈ ਪਸੰਦ ਨਹੀਂ ਤੇ ਅਸੀਂ ਵੋਟ ਨਹੀਂ ਪਾਣੀ। ਵੋਟ ਜ਼ਰੂਰ ਪਾਇਓ ਜਾ ਕੇ। ਕਹਿ ਦਿਓ ਕਿ ਸਾਨੂੰ ਕੋਈ ਪਸੰਦ ਨਹੀਂ ਹੈਗਾ, ਉਹ ਵਾਲਾ ਬਟਨ ਦਬਾ ਦਿਓ, ਬਸ ਗੱਲ ਖਤਮ ਹੋ ਗਈ, that's it. ਸੋ ਇਸ ਕਰਕੇ ਪਲੀਜ਼ ਸਾਰੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਹਰ ਕੋਈ ਵਿਅਕਤੀ ਜਿਹੜਾ ਵਾ ਵੋਟ ਪਾਇਓ ਤੇ ਕੱਟੜਪੰਥੀ ਨਾਲ ਬਿਲਕੁਲ ਨਾ ਪਾਇਓ। ਜੇ ਤੁਸੀਂ ਆਪਣੇ ਏਰੀਆ ਦਾ ਵਿਕਾਸ ਕਰਾਉਣਾ ਚਾਹੁੰਦੇ ਹੋ ਤੇ ਵਧੀਆ ਬੰਦਾ ਦੇਖ ਕੇ ਵੋਟ ਪਾਇਓ, ਬੇਸ਼ੱਕ ਉਹ ਕਿਸੇ ਸਰਕਾਰ ਦਾ ਹੋਵੇ ਜਾਂ ਕਿਸੇ ਸਰਕਾਰ ਦੇ ਨਾਲ ਵੀ ਨਾ ਹੋਵੇ, ਆਜ਼ਾਦ ਉਮੀਦਵਾਰ ਖੜਾ ਹੋਵੇ, ਤੁਸੀਂ ਉਹਨੂੰ ਵੋਟ ਪਾ ਦਿਓ। ਪਰ ਇਸ ਵਾਰੀ ਕੱਟੜਪੰਥੀ ਨਾ ਦਿਖਾਇਓ, ਕਿਉਂਕਿ ਜਲੰਧਰ ਦਾ ਜਿਹੜਾ ਬੇੜਾ ਗਰਕ ਹੋ ਚੁੱਕਾ ਹੈ। ਐਤਕੀ ਸਾਨੂੰ ਲੱਗਾ ਸੀਗਾ ਕਿ ਕੌਂਸਲ ਦੀ ਸੀਟਾਂ ਜਦੋਂ ਆਉਣਗੀਆਂ, ਉਦੋਂ ਵੋਟ ਪਾ ਕੇ ਸ਼ਾਇਦ ਥੋੜਾ ਸੁਧਾਰ ਕਰਾਂਗੇ, ਪਰ ਜੇ ਹੁਣ ਦੀ ਵੀ ਗੱਲ ਕਰੀਏ ਕਿ ਰਾਜਨੀਤੀ ਐਸੀ ਹੋ ਗਈ, ਚਿਹਰੇ ਹੀ ਐਸੇ ਖੜੇ ਕਰਦੇ ਕਿ ਕਈ ਲੋਕੀ ਵਿਚਾਰੇ ਬੋਲ ਹੀ ਨਹੀਂ ਪਾ ਰਹੇ ਕਿ ਅਸੀਂ ਦੁਸ਼ਮਣੀਆਂ ਕਾਹਦੇ ਵਾਸਤੇ ਮੋਲ ਲੈਣੀ ਹੈ। ਸੋ ਠੀਕ ਹੈ, ਤੁਸੀਂ ਨਹੀਂ ਬੋਲਦੇ, ਵਧੀਆ ਗੱਲ ਆ, ਤੁਹਾਡਾ ਪਰਿਵਾਰ ਆ, ਹਰ ਕੋਈ ਬੰਦਾ ਦੁਸ਼ਮਣੀ ਪਾ ਕੇ ਨਹੀਂ ਰਹਿ ਸਕਦਾ। ਵੋਟ ਤਾਂ ਆਪਾਂ ਪਾ ਹੀ ਸਕਦੇ ਹਾਂ, ਵੋਟ ਦੇ ਨਾਲ ਜਵਾਬ ਦੇ ਦਿਓ ਉਹਨੂੰ। ਸੋ ਇਸ ਕਰਕੇ ਮੇਰਾ ਭਰਾ, ਸਾਰੇ ਲੋਕੀ ਮੇਰਾ ਵੀਰ ਵੋਟ ਜ਼ਰੂਰ ਪਾਉਣ ਜਾਇਓ ਤੇ ਵਿਅਕਤੀ ਦੇਖ ਲਿਓ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਖੜਾ ਹੈ, ਆਖਿਰਕਾਰ ਉਹ ਬੰਦਾ ਵਧੀਆ ਹੈ ਜਾਂ ਨਹੀਂ, ਜਾਂ ਜਿਹੜਾ ਆਜ਼ਾਦ ਉਮੀਦਵਾਰ ਖੜਾ ਹੋਇਆ, ਕਿਉਂਕਿ ਸਰਕਾਰਾਂ ਨੇ ਕਈ ਵਾਰੀ ਉਹਨਾਂ ਨੂੰ ਨਹੀਂ ਵੋਟਾਂ ਦਿੱਤੇ, ਕਿਸੇ ਹੋਰ ਨੂੰ ਦਿੱਤੀਆਂ। ਸਾਨੂੰ ਪਤਾ ਹੈ ਕਿ ਜੋ ਬੰਦਾ ਵਧੀਆ, ਜੋ ਆਜ਼ਾਦ ਖੜਾ ਹੋ ਗਿਆ, ਸੋ ਉਹਨੂੰ ਜ਼ਰੂਰ ਵੋਟ ਪਾਇਓ, ਬੇਸ਼ੱਕ ਉਹ ਕੋਈ ਵੀ ਹੋਵੇ। ਬਸ ਇਹ ਦੇਖ ਲਿਓ ਕਿ ਉਹਦੀ ਛਵੀ ਅੱਛੀ ਹੋਵੇ, ਪਰਿਵਾਰ ਅੱਛਾ ਹੋਵੇ, ਕਿਸੇ ਇਹ ਨਾ ਹੋਵੇ ਕਿ ਇੱਧਰ ਉੱਧਰੋਂ ਕੋਈ ਬਿਲੋਂਗ ਕਰਦਾ ਹੋਵੇ। ਸੋ ਇਸ ਕਰਕੇ ਸਾਰਿਆਂ ਨੂੰ ਮੇਰੀ ਅਪੀਲ ਹੈ ਤੇ ਨਾਲੇ ਉਹਦੇ ਨਾਲ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਮੇਰਾ ਵੀਰ।